ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਇਹ ਕਮੈਂਟ ਚੈੱਕ ਕਰੋ, ਕਿਸੇ ਮੈਨੂੰ ਭੈਣ ਨੇ ਜਾਂ ਕਿਸੇ ਭੈਣ ਨੇ ਹੀ ਕੀਤਾ ਲੱਗਦਾ, ਹਨਾ। ਤੇ ਇਹ ਕਹਿ ਰਹੇ ਆ ਜੀ, ਹਾਂਜੀ, ਤੁਸੀਂ ਮਤਲਬ ਖੁਦ ਨਹੀਂ ਆਂਟੀ, ਤੁਸੀਂ ਦੂਜਿਆਂ ਨੂੰ ਆਂਟੀ ਕਹਿੰਦੇ ਆ। ਤੇ ਮੈਨੂੰ ਨਹੀਂ ਲੱਗਦਾ ਕਿ ਜੋ ਮੇਰੇ ਤੋਂ ਵੱਡਾ ਏ ਉਹਨਾਂ ਨੂੰ ਆਂਟੀ ਕਹਿਣ ਦੇ ਵਿੱਚ ਕੋਈ ਹਰਜ ਆ। ਆਪਾਂ ਉਹਨਾਂ ਨੂੰ ਰਿਸਪੈਕਟਫੁਲੀ, ਹਨਾ, ਆਂਟੀ ਹੀ ਕਵਾਂਗੇ। ਜਿਸ ਤਰ੍ਹਾਂ ਕੋਈ ਮੇਰੀ ਮੰਮੀ ਜਾਂ ਮੰਮੀ ਦੀ ਉਮਰ ਦੀਆਂ ਮੇਰੀਆਂ ਚਾਚੀਆਂ, ਤਾਈਆਂ, ਮਾਸੀਆਂ ਜੋ ਵੀ ਨੇ, ਆਪਾਂ ਉਹਨਾਂ ਨੂੰ, ਹਨਾ, ਅੱਜ ਕੱਲ੍ਹ ਤਕਰੀਬਨ ਸਭ ਆਂਟੀ ਕਹਿੰਦੇ ਨੇ। ਅਸੀਂ ਤਾਂ ਚਲੋ ਚਾਚੀਆਂ ਤਾਈਆਂ, ਹਨਾ, ਉਹਨਾਂ ਨੂੰ ਚਾਚੀ ਤਾਈ ਹੀ ਕਹਿੰਦੇ ਆ। ਪਰ ਮੈਨੂੰ ਨਹੀਂ ਲੱਗਦਾ ਕਿ ਆਂਟੀ ਕਹਿਣ ਦੇ ਵਿੱਚ ਕੋਈ ਇਨਸਲਟ ਆ ਜਾਂ ਕੋਈ ਹਰਜ ਆ, ਹਨਾ। ਤੇ ਇੱਕ ਬਹੁਤ ਸੋਹਣਾ ਸ਼ਬਦ ਆ, ਇੱਕ ਵੱਡਿਆਂ ਨੂੰ ਆਪਾਂ ਜਦੋਂ ਸੰਬੋਧਨ ਕਰਦੇ ਆ ਆਂਟੀ ਕਹਿ ਕੇ, ਤੇ ਕੋਈ ਮੈਨੂੰ ਇਤਰਾਜ਼ ਵਾਲੀ ਗੱਲ ਨਹੀਂ ਲੱਗੀ ਇਹਦੇ ਵਿੱਚ, ਹਨਾ। ਤੇ ਚਲੋ ਮੈਂ ਵੀ ਆਂਟੀ ਆ, ਮੇਰੇ ਤੋਂ ਛੋਟੇ ਨੇ ਜਿਹੜੇ, ਕਈ ਤੇ ਵੱਡੇ ਵੀ ਆ ਕੇ ਆਂਟੀ ਕਹਿ ਜਾਂਦੇ ਨੇ, ਅਸੀਂ ਤੇ ਇਦਾਂ ਇਤਰਾਜ਼ ਨਹੀਂ ਕਰਦੇ, ਠੀਕ ਹੈ। ਤੇ ਪਰ ਮੈਨੂੰ ਲੱਗਦਾ ਹੈ ਕਿ ਤੁਸੀਂ ਜੋ ਕਹਿ ਰਹੇ ਹੋ, ਤੁਹਾਡੀ ਆਪਣੀ, ਅਗਰ ਤੁਸੀਂ ਮੇਰੇ ਤੋਂ ਵੱਡੇ ਹੋ ਤੇ ਫਿਰ ਵੀ ਬਹੁਤ ਹੀ ਘਟੀਆ ਤਰੀਕੇ ਨਾਲ ਤੁਸੀਂ, ਹਨਾ, ਗੱਲ ਕਰ ਰਹੇ ਹੋ, ਠੀਕ ਹੈ। ਤੁਹਾਨੂੰ ਖੁਦ ਨੂੰ ਵੀ ਇੰਨਾ ਨਹੀਂ ਪਤਾ ਹੈਗਾ। ਅਗਰ ਤੁਸੀਂ ਛੋਟੇ ਹੋ ਮੇਰੇ ਤੋਂ ਤੇ ਫਿਰ ਤੇ ਤੁਹਾਨੂੰ ਬਹੁਤ ਤਮੀਜ਼ ਦੀ ਲੋੜ ਆ, ਠੀਕ ਆ, ਬਹੁਤ ਤਮੀਜ਼ ਦੀ ਲੋੜ ਆ। ਕਿਉਂਕਿ ਅਸੀਂ ਤੇ ਜੋ ਵੀ ਮੇਰੇ ਰਿਸਪੈਕਟਫੁਲੀ ਮੇਰੀਆਂ ਆਂਟੀਆਂ ਨੇ, ਮੈਂ ਫਿਰ ਆਂਟੀਆਂ ਹੀ ਕਹੂੰਗੀ, ਹਨਾ, ਮੇਰੀਆਂ ਆਂਟੀਆਂ ਨੇ, ਮੇਰੇ ਤੋਂ ਉਮਰ 'ਚ ਵੱਡੇ ਨੇ, ਮੇਰੀ ਮਦਰ ਦੇ, ਮੇਰੀ ਮੰਮੀ ਦੇ ਹਾਣ ਦੇ ਨੇ, ਤੇ ਉਹ ਮੈਨੂੰ ਬੇਟਾ ਜੀ, ਪੁੱਤ ਜੀ, ਬੁੱਗਾ ਜੀ, ਹਨਾ, ਕਿੰਨਾ ਸੋਹਣੀ ਮੈਨੂੰ, ਹਨਾ, ਪਿਆਰ ਦੇ ਨਾਲ ਮੈਨੂੰ ਇਵੇਂ ਬੋਲਦੇ ਨੇ ਤੇ ਖੁਦ ਕਹਿੰਦੇ ਨੇ, ਹਨਾ, ਬੇਟਾ ਅਸੀਂ ਤੁਹਾਨੂੰ ਰਵਿੰਦਰ ਕਹਿੰਦੇ ਆ, ਅਸੀਂ ਤੁਹਾਨੂੰ ਪੁੱਤ ਜੀ ਤੁਹਾਡਾ ਨਾਮ ਲੈਂਦੇ ਆ, ਨਾਂ ਲੈ ਸਕਦੇ ਆ ਕਿਉਂਕਿ ਅਸੀਂ ਤੁਹਾਡੇ ਤੋਂ ਵੱਡੇ ਆ, ਠੀਕ ਹੈ। ਤੇ ਮੈਂ ਤੇ ਆਪਣੇ ਹਿਸਾਬ ਨਾਲ ਬਹੁਤ ਵਧੀਆ, ਮੇਰੇ ਕਸਟਮਰ ਇੰਨੇ ਕੁ ਨਾਈਸ ਨੇ, ਵੈਰੀ ਨਾਈਸ, ਬਹੁਤ ਚੰਗੇ ਨੇ। ਤੇ ਪਰ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਖੁਦ ਇੰਨੀ ਸੈਂਸ ਹੈ ਨਹੀਂ, ਇੰਨੀ ਤਮੀਜ਼ ਹੈ ਨਹੀਂ ਕਿ ਤੁਸੀਂ, ਹਨਾ, ਇੰਨਾ ਘਟੀਆ ਬੋਲ ਰਹੇ ਹੋ। ਕੁਛ ਲੋਕਾਂ ਨੂੰ ਆਦਤ ਵੀ ਹੁੰਦੀ ਹੈ, ਉਹ ਆਪਣੀ ਜਿਹੜੀ ਬੁਰਾਈ ਆ ਉਹਨੂੰ ਫੈਲਾਉਂਦੇ ਆ। ਮੈਨੂੰ ਲੱਗਦਾ ਆਪਣੀ ਚੰਗਿਆਈ ਨੂੰ ਫੈਲਾਉਣਾ ਚਾਹੀਦਾ, ਕੁਛ ਚੰਗਾ ਸਿੱਖ। ਬੁਰਾਈ ਦੇ ਨਾਲ ਤੇ ਇਹਨੂੰ ਦੇਖ ਕੇ ਤੇ ਕੁਛ ਮੈਨੂੰ ਲੱਗਦਾ ਨਹੀਂ ਕਿ, ਹਨਾ, ਤੁਸੀਂ ਖੁਦ ਤਮੀਜ਼ ਸਿੱਖੋ ਕਿ ਵੱਡਿਆਂ ਦੇ ਨਾਲ ਕਿਵੇਂ ਬੋਲਣਾ ਚਾਹੀਦਾ। ਅਗਰ ਤੁਸੀਂ ਮੇਰੇ ਤੋਂ ਨਿੱਕੇ ਹੋ ਤੇ ਫਿਰ ਤੇ ਬਹੁਤ ਬੁਰੀ ਗੱਲ ਆ, ਅਗਰ ਵੱਡੇ ਹੋ ਤੇ ਪਲੀਜ਼ ਤੁਸੀਂ ਥੋੜ੍ਹਾ ਜਿਹਾ, ਹਨਾ, ਧਿਆਨ ਰੱਖੋ। ਤੁਹਾਨੂੰ ਆਂਟੀ ਕਹਿਣ 'ਚ ਇਤਰਾਜ਼ ਹੋਏਗਾ ਤੇ ਤੁਸੀਂ ਮੇਰੀ ਵੀਡੀਓ ਸਕਿਪ ਕਰ ਸਕਦੇ ਹੋ, ਨਾ ਦੇਖਿਆ ਕਰੋ, ਟਾਈਮ ਨਾ ਵੇਸਟ ਕਰਿਆ ਕਰੋ, ਠੀਕ ਹੈ ਜੀ। ਅੱਗੇ ਤੋਂ ਧਿਆਨ ਰੱਖਣਾ।